ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਵਿੱਚ ਸਕੂਲ ਦੇ ਵਿੱਚ ਹੋਈ ਮਾਮੂਲੀ ਰੰਜਿਸ਼ ਜਿਹੜੀ ਹੈ ਉਹ ਖੂਨੀ ਰੂਪ ਅਖਤਿਆਰ ਕਰਦੀ ਹੋਈ ਨਜ਼ਰ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਸਕੂਲ ਦੇ ਵਿਦਿਆਰਥੀਆਂ ਦੇ ਦਰਮਿਆਨ ਨਿੱਕੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੈ ਤੇ ਇਹ ਝਗੜਾ ਵੱਧਦਾ ਵੱਧਦਾ ਇੱਥੇ ਤੱਕ ਵੱਧ ਜਾਂਦਾ ਹੈ ਕਿ ਇੱਕ ਨਾਨੇ ਦੇ ਵੱਲੋਂ ਆਪਣੇ ਦੋਹਤੇ ਦੇ ਬਚਾਅ ਦੇ ਵਿੱਚ ਆਉਂਦੇ ਹੋਏ ਗੋਲੀ ਚਲਾ ਦਿੱਤੀ ਜਾਂਦੀ ਹੈ ਤੇ ਇਸ ਗੋਲੀ ਦੇ ਕਾਰਨ ਦੋ ਨੌਜਵਾਨ ਜ਼ਖਮੀ ਹੋ ਗਏ ਨੇ। ਜ਼ਿਲ੍ਹਾ ਬਠਿੰਡੇ ਦੇ ਰਾਮਪੁਰਾ ਵਿਖੇ ਸਕੂਲੀ ਰੰਜਿਸ਼ ਨੂੰ ਲੈ ਕੇ ਹੋਈ ਲੜਾਈ ਨੇ ਉਸ ਸਮੇਂ ਖੂਨੀ ਰੂਪ ਧਾਰਨ ਕਰ ਲਿਆ ਜਦੋਂ ਨੌਜਵਾਨ ਤੇ ਹਮਲਾ ਕਰਨ ਗਏ ਲੋਕਾਂ ਤੇ ਦੂਸਰੇ ਨੌਜਵਾਨ ਦੇ ਨਾਨੇ ਨੇ ਗੋਲੀਆਂ ਚਲਾ ਦਿੱਤੀਆਂ। ਇਸ ਦੌਰਾਨ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਹੈਰੀ ਅਤੇ ਕਨੂ ਨਾਂ ਦੇ ਨੌਜਵਾਨ ਰਿਟਾਇਰਡ ਪਟਵਾਰੀ ਪਰਮਜੀਤ ਸਿੰਘ ਦੇ ਦੋਹਤੇ ਨਾਲ ਪੜ੍ਹਦੇ ਸਨ, ਜਿਸ ਦੀ ਅਕਸਰ ਹੀ ਲੜਾਈ ਰਹਿੰਦੀ ਸੀ। ਉਸੇ ਰੰਜਿਸ਼ ਨੂੰ ਲੈ ਕੇ ਅੱਜ ਫਿਰ ਉਹਨਾਂ ਦੀ ਕਹਾਸੁਣੀ ਹੋ ਗਈ, ਜਿਸ ਤੋਂ ਬਾਅਦ ਕੁਝ ਨੌਜਵਾਨਾਂ ਦੇ ਨਾਲ ਕਨੂ ਪਰਮਜੀਤ ਦੇ ਘਰ ਪਹੁੰਚ ਗਿਆ ਅਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਪਰਮਜੀਤ ਸਿੰਘ ਨੇ ਆਪਣੇ ਦੋਹਤੇ ਦਾ ਬਚਾਅ ਕਰਦਿਆਂ ਗੋਲੀ ਚਲਾ ਦਿੱਤੀ, ਜਿਸ ਕਾਰਨ ਕਨੂ ਅਤੇ ਹੈਰੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਕੁਝ ਨਹੀਂ, ਇਹ ਤਿੰਨੇ ਮੇਰੇ ਨਾਲ ਸੀਗੇ, ਮੈਂ ਮੋਟਰਾਂ ਚਲਾਉਂਦਾ ਸੀਗਾ। ਇਹ ਲੜਾਈ ਹੋਈ ਹੈ। ਇਹ ਸਰਦਾਰ ਜੀ ਪਹਿਲਾਂ ਕੋਈ ਇਹਨਾਂ ਨੇ ਇਹਨਾਂ ਦੇ ਸੀਗਾ ਉਹਨਾਂ ਕੋਲੇ, ਉਹ ਮਾਰ ਕੇ ਗਏ ਇਹਨਾਂ ਕੋਲੇ ਅਤੇ ਗਲੀ 'ਚ ਖੜ੍ਹੇ ਸੀਗੇ। ਇਹ ਕਹਿੰਦਾ ਮੈਂ ਇਹਨਾਂ ਨੂੰ ਪੁੱਛਣਾ ਗਾ ਅਤੇ ਪੁੱਛਣ ਲੱਗੇ, ਥੋੜ੍ਹਾ ਜਿਹਾ ਅੰਦਰ ਵੜ ਗਏ। ਇਹ ਚੁੰਨੂ ਅਤੇ ਇਹ ਆਪਸ ਵਿੱਚ ਅਸਰ ਨਹੀਂ ਜਿੱਦ ਬਹਿਸ ਹੋ ਗਈ। ਜਿੱਦ ਬਹਿਸ ਤੋਂ ਬਾਅਦ ਇਹਨਾਂ ਦੀ ਗੋਲੀਆਂ ਚੱਲ ਪਈਆਂ ਆਪਸ ਵਿੱਚ। ਉਹ ਥੋੜ੍ਹਾ ਹੈਰੀ ਵੀ ਅੰਦਰ ਦੇਖਣ ਗਿਆ ਸੀਗਾ, ਉਹ ਭੱਜਿਆ ਆਵੇ ਅਤੇ ਹੈਰੀ ਦੇ ਫੈਰ ਵੱਜਿਆ ਅਤੇ ਦੋਨਾਂ ਦੇ ਆਪਸ ਵਿੱਚ ਗੋਲੀਆਂ ਦਾ ਫੈਰ ਵੱਜਿਆ, ਆਪਸ ਵਿੱਚ ਗੱਲਬਾਤ ਹੋਈ। ਉਹ ਆਪਾਂ ਨੂੰ ਮੈਂ ਮੋਟਰਸਾਈਕਲ ਦੀ ਮੈਂ ਹੀ ਹਸਪਤਾਲ ਲੈ ਕੇ ਆਇਆ ਸਰ ਦੋਨਾਂ ਨੂੰ, ਮੈਂ ਕੁਛ ਸਾਰਾ ਕੁਛ ਕਰਕੇ ਆਇਆ।
ਘਟਨਾ ਕੀ ਜੀ, ਆਇਆ ਤਾਂ ਜਦੋਂ ਦਾ ਪੜ੍ਹਦਾ ਸੀਗਾ ਉਦੋਂ ਦਾ ਮਗਰ ਪਿਆ ਵਾ ਸੀ ਇਹਦੇ ਪਟਵਾਰੀ। ਕਈ ਵਾਰ ਇਹਨੂੰ ਸਕੂਲ 'ਚ ਵੀ ਕੁੱਟਿਆ ਇਹਨੂੰ। ਉਹ ਮਾੜਾ ਮੋਟਾ ਹੁਣ ਝਾਕ ਝੂਕ ਪਏ ਤਾਂ ਲੜ ਲੁੜ ਪਏ ਹੋਣੇ ਜੀ।
ਆ ਜੇਬ ਚ ਪਾ ਲਓ ਜੀ, ਇਹ ਪੱਚੀ ਜਾਣੇ ਤੋਂ।
ਅੱਜ ਕੀ ਹੋਇਆ?
ਉਹ ਆਹੀ ਕੋਈ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋ ਗਈ ਹੋਣੀ ਜੀ,
ਉਹਨੇ ਉਹਦੇ ਵਾਸਤੇ ਘੂਰ ਲਿਆ ਜੀ, ਉਹਨੇ ਵੱਲ ਘੂਰ ਲਿਆ, ਬਸ ਆਹੀ ਗੱਲ।
ਹੋਰ ਕੁਝ ਨਹੀਂ ਹੋਇਆ ਜੀ।
ਹੈਰੀ, ਕੀ ਹੋਇਆ ਸੀਗਾ?
ਆਹੀ ਬਸ ਲੜਾਈ ਹੋਈ ਸੀ, ਫੈਰ ਚੱਲ ਫੈਰ ਮਾਰੇ ਬੰਦੇ ਨੇ।
ਕਾਹਦੇ ਲਈ ਮਾਰੇ ਫੈਰ ਤੁਹਾਡੇ?
ਬਸ ਜਿਵੇਂ ਮਤਲਬ ਲੜਦੇ ਆ ਅਤੇ ਅਗਲੇ ਨੇ ਪੈਰ ਚਲਾਤੀ। ਇੰਨੇ 'ਚ ਕੋਈ ਲੜਾਈ ਸੀ, ਇਹਦੇ ਮਾਰ ਮੂਰ ਕੇ ਵਿਚਾਰੇ ਦੇ ਸੰਦ, ਉਹ ਬੜਾ ਵਿਚਾਰਾ ਪਿਆ ਪਿੱਛੇ ਅਤੇ ਮੈਂ ਉਹਦੇ ਪਿੱਛੇ ਕਰਕੇ ਮੈਂ ਚੱਲ ਕੋਈ ਨਾ ਯਾਰ ਮਿੱਤਰ ਕੱਢ ਜਾਂਦੇ ਆਪਾਂ ਨਾਲ, ਅਤੇ ਉਹਦੇ ਕਰਕੇ ਮੇਰੇ ਵੀ ਚਲਾਤੀ।
ਤੂੰ ਉਹਦੇ ਨਾਲ ਸੀਗਾ?
ਹਾਂਜੀ।
ਇਹ ਜਦੋਂ ਫੈਰ ਚਲਾਇਆ ਉਦੋਂ ਕੀ ਕਰਨ ਗਏ ਸੀ? ਕੀ ਹੋਇਆ ਸੀ?
ਮੈਂ ਜੀ ਬਾਹਰ ਖੜ੍ਹਾ ਸੀ, ਇਹ ਅੰਦਰ ਅੰਦਰ ਬੜਾ ਸੀ ਅਤੇ ਬਾਹਰ ਜੋ ਮੋਟਰ ਦੇ ਭੱਜ ਕੇ ਬਹਿਣ ਲੱਗੇ, ਇਹ ਭੱਜ ਕੇ ਆਇਆ ਬਾਹਰ। ਜਦ ਮੈਂ ਬਹਿਣ ਲੱਗਾ ਮੇਰੇ ਵੀ ਵੱਜਿਆ ਜੀ, ਪਤਾ ਨਹੀਂ ਸ਼ਰਲਾ ਵਗੈਰਾ ਪਏ ਨੇ, ਪਤਾ ਨਹੀਂ ਗੋਲੀ ਵੱਜੀ।
ਐਂ ਗੱਲ ਸੀ।
ਪਹਿਲਾਂ ਤੁਹਾਡੀ ਕੋਈ ਲੜਾਈ ਨਹੀਂ?
ਮੇਰੀ ਤਾਂ ਕੋਈ ਲੜਾਈ ਨਹੀਂ ਸੀ, ਮੈਂ ਆਪਾਂ ਇਹਦੇ ਨਾਲ ਆਈ ਯਾਰੀ ਦੋਸਤ ਸੀ, ਆਪਾਂ ਕਹਿੰਦੇ ਭਰਾਵਾਂ ਵਾਲਾ ਪਿਆਰ ਆ, ਚੱਲ ਕੋਈ ਨਾ।
ਤੁਸੀਂ ਉੱਥੇ ਹੀ ਰਹਿੰਦੇ ਹੋ?
ਹਾਂਜੀ।
ਤੁਹਾਡਾ ਘਰ ਉੱਥੇ ਪਟਵਾਰੀ ਦੇ ਘਰ ਕੋਲੇ?
ਉਹ ਮਾੜਾ ਜਿਹਾ ਗਾਹਾਂ ਹੀ, ਦੋ ਤਿੰਨ ਗਲੀਆਂ ਛੱਡ ਕੇ ਗਾਹਾਂ।
ਅੱਜ ਕੀ ਕੀ ਹੋਏ ਸੀ ਪੂਰਾ ਸ਼ੁਰੂ ਤੋਂ ਕੀ ਹੋਇਆ ਸੀ?
ਹਾਂਜੀ।
ਅੱਜ ਗੱਲ ਘਟਨਾ ਕੀ ਹੋਈ?
ਅੱਜ ਬਸ ਘਟਨਾ ਇਹ ਜੀ, ਲੜਾਈ ਸੀ ਜੀ, ਆਪਾਂ ਖੜ੍ਹ ਗਏ ਨਾਲ ਅਤੇ ਕਹਿਣ ਦਾ ਭਾਵ ਕਿ ਮਤਲਬ ਐਂ ਆ ਕਿ ਜਿਵੇਂ ਲੜਿਆ ਜੀ, ਠੀਕ ਹੈ ਜੀ, ਆਪਾਂ ਬਾਹਰ ਖੜ੍ਹੇ ਸੀ, ਇਹ ਜੋ ਰੱਬ ਜਾਣੇ ਮਾਰ ਮੂਰ ਕੇ ਕੋਈ ਗੱਲਬਾਤ ਬਾਹਰ ਆਉਂਦਾ ਜੀ ਅਤੇ ਉਹਨਾਂ ਨੇ ਅਗਲੇ ਨੇ ਫਾਇਰ ਚਲਾ ਤੇ, ਠੀਕ ਆ, ਆਪਦੀ ਸੇਫਟੀ ਵਾਸਤੇ।
ਉੱਧਰ ਜਦੋਂ ਗੋਲੀ ਚਲਾਉਣ ਵਾਲੇ ਪਰਮਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਖਿਆ ਕਿ ਉਹ ਉਸਦੇ ਦੋਹਤੇ ਨੂੰ ਮਾਰਨ ਲਈ ਤੇਜ਼ਧਾਰ ਹਥਿਆਰ ਲੈ ਕੇ ਉਸਦੇ ਘਰ ਵੜ ਗਏ ਸੀ। ਪਹਿਲਾਂ ਉਸਨੇ ਬਹੁਤ ਸਮਝਾਇਆ ਕਿ ਝਗੜਾ ਨਾ ਕਰੋ, ਪਰ ਜਦੋਂ ਉਹਨਾਂ ਨੇ ਹਮਲਾ ਕਰ ਦਿੱਤਾ ਤਾਂ ਬਚਾਅ 'ਚ ਗੋਲੀ ਚਲਾਣੀ ਪਈ।
ਸਰ, ਇਹ ਨਾ ਸਾਢੇ ਚਾਰ ਵਜੇ ਮੇਰੇ ਬੱਚਾ ਟਿਊਸ਼ਨ ਤੋਂ ਆਉਂਦਾ ਸੀ ਪੜ੍ਹ ਕੇ, ਇਹਨੂੰ ਉੱਥੇ ਸ਼ਹੀਦ ਸਮਾਰਕ ਕਾਲਜ ਕੋਲੇ ਘੇਰ ਲਿਆ। ਮੈਨੂੰ ਬੱਚੇ ਨੇ, ਹਾਂਜੀ, ਆਹ ਮੁੰਡਾ ਜਿਹਾ ਚੰਨੂ ਚੰਨੂ ਕਹਿੰਦੇ, ਪਤਾ ਨਹੀਂ ਕੀ ਆ, ਚੰਨੂ, ਪਤਾ ਨਹੀਂ ਚੰਨੂ ਆ ਜਾਂ ਨਾ ਉਹਦਾ।
ਕਿਹਨੇ ਘੇਰਿਆ ਸੀ?
ਉਹ ਸਕੂਲ ਤੰਗ ਦਾ ਟਾਈਮ ਤੋਂ ਵੀ ਉਦੋਂ ਉਹਦੇ ਪਿੱਛੇ ਲੱਗਿਆ ਰਹਿੰਦਾ ਸੀ, ਕੁੱਟਮਾਰ ਕਰਦਾ ਸੀਗਾ। ਮੈਂ ਇਹਦੇ ਚਾਚੇ ਨੂੰ ਵੀ ਕਹਿ ਦਿੰਦਾ ਸੀ, ਘਰੇ ਵੀ ਜਾ ਕੇ ਲਾਂਭਾ ਦਿੰਦਾ ਸੀਗਾ। ਅੱਜ ਵੀ ਮੈਂ ਉਹਨੂੰ ਚਾਚੇ ਨੂੰ, ਅਮਨ ਨੂੰ ਫੋਨ ਕੀਤਾ, ਮੈਂ ਕਿਹਾ ਅਮਨ, ਤੁਹਾਡਾ ਬੱਚਾ ਯਾਰ ਸਾਡੇ ਬੇਟੇ ਨੂੰ ਫੇਰ ਘੇਰਨ ਲੱਗ ਗਿਆ, ਅੱਜ ਫੇਰ ਘੇਰੀ ਬੈਠਾ। ਕਹਿੰਦਾ ਅੰਕਲ ਜੀ, ਚਾਹੇ ਥਾਣੇ 'ਚ ਲਾ ਦਿਓ, ਅਸੀਂ ਤਾਂ ਇਹਦੇ ਮਗਰ ਆਉਂਦੇ, ਸਾਨੂੰ ਦੁਖੀ ਕਰਿਆ ਪਿਆ, ਘਰੇ ਖਬਰੇ ਲੈ ਲੈ ਵੜਦਾ, ਦਸ ਦਸ ਬੰਦੇ ਹੁੰਦੇ ਨਾਲ, ਜੋ ਮਰਜ਼ੀ ਕਰੋ, ਕਹਿੰਦਾ ਅਸੀਂ ਨਹੀਂ ਇਹਦੇ ਮਗਰ ਆਉਂਦੇ। ਚਲੋ ਜੀ, ਮੈਂ ਬੱਚਾ ਲੈ ਕੇ ਘਰੇ ਆ ਗਿਆ। ਉਹ ਤਾਂ ਸਾਰੇ ਗਲੀ 'ਚ ਗੇੜੇ ਕੱਢਦਾ ਰਿਹਾ, ਪਰੇ ਫਿਰਦਾ ਸੀਗਾ। ਚਲੋ ਮੈਂ ਕਿਹਾ ਫਿਰ ਤਾਂ ਉਹ ਆਪਾਂ ਲੈਣਾ। ਵੈਸੇ ਮੈਂ ਅਲਰਟ ਰਿਹਾ, ਮੈਂ ਕਿਹਾ ਇਹਦਾ ਪਤਾ ਨਹੀਂ ਹੁੰਦਾ ਕੀ ਕਰਦਾ। ਮੈਂ ਰਿਵਾਲਵਰ ਆਪਦੇ ਮੇਰੇ ਕੋਲ ਹੀ ਸੀਗਾ। ਉਹ ਉਦੋਂ ਇਹ ਜਦੋਂ ਆ ਕੇ ਇਹਨਾਂ ਨੇ ਉੱਚੀ ਉੱਚੀ ਗਾਲਾਂ ਕੱਢਣੇ ਸ਼ੁਰੂ ਕਰਤੇ, ਬਿਲਕੁਲ ਬਾਹਰ ਲਲਕਾਰੇ ਮਾਰ ਕੇ, ਲੋਹੇ ਦੇ ਗੇ ਲੋਹੇ ਦਾ ਗੇਟ ਆ ਮੇਰਾ, ਉਹਦੇ ਅੰਦਰੋਂ ਗੜਾਸੇ ਮਾਰੇ ਇਹਨਾਂ ਨੇ ਆਉਣ ਸਾਰ, ਦਸ ਜਾਣੇ ਸੀ ਘੱਟੋ ਘੱਟ ਇਹ। ਫਿਰ ਇਹ ਉਹ ਗੇਟ ਖੋਲ੍ਹ ਕੇ ਅੰਦਰ ਵੜ ਗਏ ਜੀ। ਅੰਦਰ ਮੈਂ ਰਸੋਈ ਸਬਜ਼ੀ ਬਣਾਈ ਜਾਂਦਾ ਸੀਗਾ ਜੀ। ਮੈਂ ਜਦੋਂ ਬਾਹਰ ਨਿਕਲਿਆ, ਇਹਨਾਂ ਨੇ ਮੇਰੇ ਬੱਚੇ ਵੱਲ ਸਿੱਟਿਆ, ਬੱਚਾ ਭੱਜ ਕੇ ਅੰਦਰ ਵੜ ਗਿਆ ਭਾਂਡੇ 'ਚ। ਮੇਰੇ ਕੰਮ ਵਾਲੀ ਸੀਗੀ, ਉਹ ਜਦੋਂ ਉਹਨੇ ਗੇਟ ਕੁਦਰਤੀ ਗੇਟ ਖੋਲ੍ਹਤਾ ਜੀ ਇਸ ਤਰ੍ਹਾਂ ਜਾਲੀ ਵਾਲਾ, ਉਹ ਜਿਹੜਾ ਉਹਦਾ ਗੜਾਸਾ ਸੀਗਾ ਜਿਹੜਾ ਬੱਚੇ ਦੇ ਮਾਰਨਾ ਸੀ, ਉਹ ਸਿੱਧਾ ਦਰਵਾਜ਼ੇ 'ਤੇ ਵੱਜਿਆ ਜੀ। ਫਿਰ ਮੇਰੇ 'ਤੇ ਵਾਰ ਕੀਤਾ ਜੀ ਉਹਨਾਂ ਨੇ, ਦੋ ਜਣੇ ਤਾਂ ਗੜਾਸੇ ਉਹਦੇ ਦਰਵਾਜ਼ੇ 'ਤੇ ਵੱਜੀ ਗਏ, ਲੱਕੜ ਦੇ ਦਰਵਾਜ਼ੇ 'ਤੇ। ਉਹ ਤਾਂ ਮੈਂ ਬਾਂਹ ਕਰ ਲਈ ਜੀ, ਮੇਰੇ ਸਿਰ 'ਚ ਮਾਰਨ ਲੱਗਿਆ ਸੀਗਾ, ਮੇਰੀ ਬਾਂਹ 'ਚ ਵੱਜੀ। ਮੇਰੇ ਕੋਲ ਰਿਵਾਲਵਰ ਸੀ, ਫਿਰ ਮੈਂ ਜੇ ਨਾ ਮੇਰੇ ਕੋਲ ਹੁੰਦਾ, ਮੇਰੀ ਲਾਸ਼ ਉੱਥੋਂ ਮਿਲਣੀ ਸੀ। ਮੈਂ ਮੇਰੇ ਬੱਚੇ ਨਾਲ ਪੜ੍ਹਦੇ ਸੀ, ਉਹ ਤੋਂ ਅੱਗੇ ਸੀ ਦੋ ਕਲਾਸਾਂ।
ਤੰਗ ਕਿਉਂ ਕਰਦੇ ਸੀ?
ਇਹ ਪ- ਪਹਿਲਾਂ ਤੋਂ ਬੱਚਾ ਲਗਾੜਾ ਜੀ ਇਹ, ਸਾਰਿਆਂ ਨੂੰ ਪਤਾ ਇੱਥੇ। ਹੁਣ ਵੀ ਗੁੰਡਾਗਰਦੀ ਕਰਦਾ ਇਹ।
ਜਦੋਂ ਤੁਹਾਡੇ ਤੇ ਹਮਲਾ ਹੋਇਆ ਹੋਵੇ, ਤੁਸੀਂ ਆਪਣੇ ਲਾਇਸੈਂਸ ਹੀ ਰਿਵਾਲਵਰ ਨਾਲ ਫਾਇਰ
ਹਾਂਜੀ ਹਾਂਜੀ ਹਾਂਜੀ, ਮੇਰਾ ਲਾਇਸੈਂਸ ਰਿਵਾਲਵਰ ਜੀ।
ਉਧਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਪੱਖਾਂ ਦੇ ਬਿਆਨ ਦਰਜ ਕਰ ਲਏ ਗਏ ਨੇ ਅਤੇ ਮੌਕੇ ਤੋਂ ਪਿਸਤੌਲ ਅਤੇ ਗੋਲੀ ਦਾ ਖੋਲ ਬਰਾਮਦ ਕੀਤਾ ਗਿਆ ਹੈ। ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਬਠਿੰਡਾ ਤੋਂ ਧੀਰਜ ਗਰਗ ਦੀ ਰਿਪੋਰਟ, Hamdard T V.